ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem ਸਰਲ ਕਥਾ ਵਿਚਾਰ ਪਾਵਨ gurbani ਸ੍ਰੀ ਜਾਪੁ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਰਪਾ ਕਰ ਰਹੇ ਹਨ। ਚਰਪਟ ਛੰਦ ਤੁਅ ਪ੍ਰਸਾਦ। ਹੇ ਅਕਾਲ ਪੁਰਖ ਜੀ, ਤੇਰੀ ਕਿਰਪਾ ਨਾਲ ਚਰਪਟ ਤੇਜ਼ ਗਤੀ ਵਾਲਾ ਛੰਦ ਉਚਾਰਨ ਕਰਦਾ ਹਾਂ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ। ਹੇ ਵਾਹਿਗੁਰੂ, ਤੇਰੇ ਕਰਮੇ ਕਾਰਨਾਮੇ ਅੰਮ੍ਰਿਤ ਯਥਾਰਥ ਹਨ, ਭਾਵ ਸੱਚੇ ਸੁੱਚੇ ਹਨ। ਤੇਰੇ ਧਰਮੇ ਦੈਵੀ ਕਾਨੂੰਨ ਵੀ ਅੰਮ੍ਰਿਤ ਬੇਰੋਕ ਅਥਵਾ ਲਗਾਤਾਰ ਨਿਭਣ ਵਾਲੇ ਹਨ। ਅਖਲ ਸਾਰੇ ਵਿਸ਼ਵ ਨਾਲ ਤੂੰ ਜੁੜਿਆ ਹੋਇਆ, ਅਚਲ ਭੋਗੇ ਆਨੰਦ ਵਾਲਾ ਹੈ, ਭਾਵ ਸੱਚੇ ਸੁਖ ਦਾ ਮਾਲਕ ਹੈ। ਅਚਲ ਰਾਜੇ ਅਟਲ ਸਾਜੇ ਅਖਲ ਧਰਮੰ ਅਲਖ ਕਰਮੰ। ਤੇਰਾ ਰਾਜ ਅਚਲ ਸਦਾ ਕਾਇਮ ਰਹਿਣ ਵਾਲਾ ਹੈ। ਤੇਰਾ ਸਾਜੇ ਸਾਜੋ ਸਮਾਨ ਠਾਠ ਬਾਠ ਵੀ ਅਟਲ ਹਮੇਸ਼ਾ ਰਹਿਣ ਵਾਲਾ ਸਮੂਹ ਧਰਮਾਂ ਦਾ ਆਸਰਾ ਰੂਪ ਹੈ। ਤੇਰੇ ਕਰਮੰ ਕਾਰਨਾਮੇ ਬੁੱਧੀ ਕਰਕੇ ਲਖਣ ਤੋਂ ਰਹਿਤ ਹਨ। ਸਰਬੰ ਦਾਤਾ ਸਰਬੰ ਗਿਆਤਾ ਸਰਬੰ ਭਾਨੇ ਸਰਬੰ ਮਾਨੇ। ਹੇ ਵਾਹਿਗੁਰੂ, ਆਪ ਸਭ ਦੇ ਦਾਤਾ ਹੋ ਅਤੇ ਸਭ ਦੇ ਅੰਦਰਲੇ ਗਿਆਤਾ ਭੇਦ ਜਾਣਨ ਵਾਲੇ ਹੋ। ਆਪ ਸਭ ਦੇ ਭਾਨੇ ਪ੍ਰਕਾਸ਼ਕ ਹੋ ਅਤੇ ਸਭ ਦੇ ਮਾਨੇ ਮੰਨਣ ਪੂਜਣ ਯੋਗ ਹੋ। ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਭੁਗਤਾ ਸਰਬੰ ਜੁਗਤਾ। ਹੇ ਵਾਹਿਗੁਰੂ, ਆਪ ਸਭ ਦੇ ਜੀਵਨ ਦਾ ਆਧਾਰ ਪ੍ਰਾਣੰ ਸਵਾਸ ਰੂਪ ਹੋ ਅਤੇ ਸਭ ਦੀ ਤ੍ਰਾਣੰ ਰੱਖਿਆ ਕਰਨ ਵਾਲੇ ਰਾਖੇ ਹੋ। ਸਭ ਨੂੰ ਭੁਗਤਾ ਭੋਗਣ ਵਾਲੇ ਭੋਗੀ ਸਰੂਪ ਆਪ ਹੋ ਅਤੇ ਸਾਰਿਆਂ ਵਿੱਚ ਜੁਗਤਾ ਜੁੜਨ ਵਾਲੇ ਜੋਗੀ ਰੂਪ ਵੀ ਆਪ ਹੋ। ਸਰਬੰ ਦੇਵੰ ਸਰਬੰ ਭੇਵੰ ਸਰਬੰ ਕਾਲੇ ਸਰਬੰ ਪਾਲੇ। ਸਭ ਜੀਵਾਂ ਦੇ ਦੇਵੰ ਪ੍ਰਕਾਸ਼ ਰੂਪ ਅਥਵਾ ਪੂਜਣ ਯੋਗ ਹੋ ਅਤੇ ਸਭ ਦੇ ਦਿਲਾਂ ਦਾ ਭੇਵੰ ਭੇਤ ਜਾਣਨ ਵਾਲੇ ਹੋ। ਸਭ ਦਾ ਕਾਲੇ ਅੰਤ ਕਰਨ ਵਾਲੇ ਹੋ ਅਤੇ ਸਭ ਦੀ ਪਾਲਣਾ ਕਰਨ ਵਾਲੇ ਵੀ ਆਪ ਹੀ ਹੋ। ਰੂਆਲ ਛੰਦ ਤੁਅ ਪ੍ਰਸਾਦ। ਹੇ ਵਾਹਿਗੁਰੂ, ਮੈਂ ਤੇਰੀ ਕਿਰਪਾ ਨਾਲ ਰੂਆਲ ਛੰਦ ਲਿਖ ਰਿਹਾ ਹਾਂ। ਆਦਿ ਰੂਪ ਅਨਾਦਿ ਮੂਰਤ ਅਜੂਨ ਪੁਰਖ ਅਪਾਰ। ਸਰਬਮਾਨ ਤਿਰਮਾਨ ਦੇਵ ਅਭੇਵ ਆਦਿ ਉਦਾਰ।
ਹੇ ਅਕਾਲ ਪੁਰਖ ਜੀ, ਤੂੰ ਸਭ ਸ੍ਰਿਸ਼ਟੀ ਦਾ ਆਦਿ ਰੂਪ ਹੈ ਅਤੇ ਤੇਰਾ ਆਪਣਾ ਸਰੂਪ ਅਨਾਦਿ ਉਤਪਤੀ ਤੋਂ ਰਹਿਤ ਹੈ। ਤੂੰ ਜੂਨਾਂ ਤੋਂ ਰਹਿਤ, ਪੁਰਖ ਵਿਆਪਕ ਸਰੂਪ ਅਤੇ ਪ੍ਰਕਿਰਤੀ ਤੋਂ ਵੀ ਅਪਰ ਅਪਾਰ ਹੈ। ਹੇ ਵਾਹਿਗੁਰੂ, ਤੂੰ ਸਾਰੇ ਜੀਵਾਂ ਦੇ ਮਾਨ ਕਹੀਏ ਪੂਜਣ ਯੋਗ, ਤ੍ਰਿਮਾਨ ਦੇਵ ਤਿੰਨੇ ਦੇਵਤਿਆਂ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਉਹਨਾਂ ਦੇ ਵੀ ਪੂਜਣ ਯੋਗ ਹੈ ਅਤੇ ਭੇਦ ਤੋਂ ਰਹਿਤ ਆਦਿ ਕਾਰਨ ਰੂਪ ਉਦਾਰ ਫਰਾਖ ਦਿਲ ਹੈ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ, ਜਤਰ ਤਤਰ ਬਿਰਾਜਹੀ ਅਵਧੂਤ ਰੂਪ ਰਸਾਲ। ਸਭ ਦੀ ਪਾਲਣਾ ਕਰਨ ਵਾਲਾ, ਸਭ ਨੂੰ ਨਾਸ ਕਰਨ ਵਾਲਾ ਅਤੇ ਸਭ ਦਾ ਫਿਰ ਕਾਲ ਕਰਨ ਵਾਲਾ ਵੀ ਤੂੰ ਆਪ। ਜਤਰ ਤਤਰ ਜਿੱਥੇ ਕਿਥੇ ਹਰ ਥਾਂ ਅਵਧੂਤ ਤਿਆਗੀ ਹੋ ਕੇ ਅਥਵਾ ਸ਼ੁੱਧ ਸਰੂਪ ਅਤੇ ਰਸਾਲ ਪ੍ਰੇਮ ਸਰੂਪ ਹੋ ਕੇ ਬਿਰਾਜ ਰਿਹਾ। ਨਾਮ ਠਾਮ ਨ ਜਾਤ ਜਾਕਰ ਰੂਪ ਰੰਗ ਨ ਰੇਖ, ਆਦਿ ਪੁਰਖ ਉਦਾਰ ਮੂਰਤ ਅਜੂਨ ਆਦਿ ਅਸੇਖ। ਹੇ ਵਾਹਿਗੁਰੂ, ਜਾਕਰ ਕਹੀਏ ਜਿਸ ਆਪ ਜੀ ਦਾ ਨਾਮ ਤੇ ਠਾਮ ਕਹੀਏ ਟਿਕਾਣਾ ਅਤੇ ਜਾਤ ਉੱਚੀ ਨੀਵੀਂ ਕੁੱਲ ਨਹੀਂ ਹੈ। ਆਪ ਜੀ ਦਾ ਕੋਈ ਰੂਪ ਆਕਾਰ ਰੰਗ ਮਸ਼ ਕਸ਼ ਆਦਿਕ ਰੇਖਾ ਵੀ ਨਹੀਂ ਹੈ। ਹੇ ਵਾਹਿਗੁਰੂ, ਤੂੰ ਆਦਿ ਕਰਤਾ ਪੁਰਖ ਅਤੇ ਉਦਾਰ ਬਹੁਤ ਹੀ ਸ੍ਰੇਸ਼ਟ ਸਰੂਪ ਵਾਲਾ ਹੈ। ਜੂਨੀਆਂ ਤੋਂ ਰਹਿਤ ਸਭ ਦਾ ਆਦਿ ਕਾਰਨ ਸਰੂਪ ਅਸੇਖ ਹਰ ਤਰ੍ਹਾਂ ਪਰਿਪੂਰਨ ਸਰੂਪ ਹੈ। ਦੇਸ ਔਰ ਨ ਭੇਸ ਜਾ ਕਰ ਰੂਪ ਰੇਖ ਨ ਰਾਗ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਜਾਕਰ ਕਹੀਏ ਹੇ ਵਾਹਿਗੁਰੂ, ਆਪ ਜੀ ਦਾ ਕੋਈ ਦੇਸ਼ ਅਤੇ ਭੇਸ ਵੀ ਨਹੀਂ ਹੈ। ਆਪ ਜੀ ਦੀ ਕੋਈ ਰੂਪ ਰੇਖਾ ਅਤੇ ਰਾਗ ਮੋਹ ਵੀ ਨਹੀਂ ਹੈ। ਜਿੱਥੇ ਕਿੱਥੇ ਦਿਸ਼ਾ ਵਿਸਾ ਦਿਸ਼ਾ ਅਤੇ ਉਪ ਦਿਸ਼ਾ ਅੰਦਰ ਅਨੁਰਾਗ ਪ੍ਰੇਮ ਰੂਪ ਹੋ ਕੇ ਤੂੰ ਫੈਲਿਆ ਹੋਇਆ। ਨਾਮ ਕਾਮ ਬਹੀਨ ਪੇਖਤ ਧਾਮ ਹੂੰ ਨਹਿ ਜਾਹੇ, ਸਰਬ ਮਾਨ ਸਰਬਤਰ ਮਾਨ ਸਦੈਵ ਮਾਨਤ ਤਾਹੇ। ਹੇ ਵਾਹਿਗੁਰੂ, ਮੈਂ ਤੈਨੂੰ ਨਾਮ ਅਤੇ ਕਾਮ ਕਾਮਨਾ ਤੋਂ ਰਹਿਤ ਵੇਖਦਾ ਹਾਂ। ਆਪ ਜੀ ਦਾ ਧਾਮ ਘਰ ਵੀ ਦਿਸਣ ਵਿੱਚ ਨਹੀਂ ਆਉਂਦਾ। ਸਭ ਨੂੰ ਮਾਨ ਸਤਿਕਾਰ ਦੇਣ ਵਾਲਾ ਅਤੇ ਸਭ ਦੇ ਮਾਨ ਮੰਨਣ ਯੋਗ ਹੈ। ਸਦੈਵ ਹਮੇਸ਼ਾ ਸਾਰੇ ਜੀਵ ਤਾਹੇ ਉਸ ਵਾਹਿਗੁਰੂ ਪਰਮੇਸ਼ਰ ਨੂੰ ਮੰਨਦੇ ਪੂਜਦੇ ਆ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਉਹ ਪਰਮੇਸ਼ਰ ਏਕ ਮੂਰਤ ਅਦਵੈਤ ਸਰੂਪ ਹੈ। ਅਨੇਕਾਂ ਰੂਪਾਂ ਵਿੱਚ ਉਸੇ ਦਾ ਦਰਸ਼ਨ ਦੀਦਾਰ ਹੋ ਰਿਹਾ। ਉਸੇ ਨੇ ਹੀ ਅਨੇਕਾਂ ਰੂਪ ਧਾਰਨ ਕੀਤੇ ਹੋਏ। ਖੇਲ ਖੇਲ ਸੰਸਾਰ ਦੀ ਖੇਡ ਨੂੰ ਖੇਡ ਕੇ ਅਖੇਲ ਫਿਰ ਉਸ ਦੇ ਖਿਲਾਫ ਪਰਲੋ ਦੀ ਖੇਡ ਵੀ ਖੇਡਦਾ। ਅੰਤ ਕੋ ਓੜਕ ਨੂੰ ਫਿਰ ਇੱਕੋ ਹੀ ਕਰਤਾ ਪੁਰਖ ਰਹਿ ਜਾਂਦਾ ਹੈ।
ਦੇਵ ਭੇਵ ਨ ਜਾਣਹੀ ਜਿਹ ਬੇਦ ਔਰ ਕਤੇਬ। ਰੂਪ ਰੰਗ ਨ ਜਾਤ ਪਾਤ ਸੋ ਜਾਣਈ ਕਿਹ ਜੇਬ। ਜਿਸ ਵਾਹਿਗੁਰੂ ਦਾ ਦੇਵਤੇ ਵੀ ਭੇਤ ਨਹੀਂ ਜਾਣਦੇ, ਸਨਾਤਨ ਮਤ ਦੇ ਧਰਮ ਗ੍ਰੰਥ, ਚਾਰ ਵੇਦ ਅਤੇ ਇਸਲਾਮ ਦੀਆਂ ਧਾਰਮਿਕ ਪੁਸਤਕਾਂ ਅੰਜੀਲ, ਤੌਰੇਤ, ਜ਼ਬੂਰ, ਕੁਰਾਨ ਆਦਿਕ ਵੀ ਅਥਵਾ ਇਹਨਾਂ ਦੇ ਸਿਰਜਣ ਵਾਲੇ ਰਿਖੀ ਅਤੇ ਪੈਗੰਬਰ ਵੀ ਭੇਤ ਨਹੀਂ ਜਾਣਦੇ। ਉਸ ਵਾਹਿਗੁਰੂ ਦਾ ਕੋਈ ਰੂਪ ਰੰਗ ਅਤੇ ਕੋਈ ਜਾਤ ਪਾਤ ਵੀ ਨਹੀਂ ਹੈ। ਫਿਰ ਉਸ ਦੀ ਜੇਬ, ਨੁਹਾਰ, ਸੋਭਾ ਨੂੰ ਕੋਈ ਵੀ ਕਿਵੇਂ ਜਾਣ ਸਕਦਾ, ਭਾਵ ਨਹੀਂ ਜਾਣ ਸਕਦਾ। ਤਾਤ ਮਾਤ ਨ ਜਾਤ ਜਾਕਰ ਜਨਮ ਮਰਨ ਬਹੀਨ। ਚੱਕਰ ਬੱਕਰ ਫਿਰੈ ਚਤਰ ਚੱਕ ਮਾਨਈ ਪੁਰ ਤੀਨ। ਜਿਸ ਵਾਹਿਗੁਰੂ ਦਾ ਕੋਈ ਪਿਤਾ ਮਾਤਾ ਨਹੀਂ ਜਾਣਿਆ ਜਾਂਦਾ, ਜਨਮ ਅਤੇ ਮਰਨ ਤੋਂ ਵੀ ਉਹ ਰਹਿਤ ਹੈ। ਚੱਕਰ ਉਸ ਦਾ ਹੁਕਮ ਅਥਵਾ ਕਾਲ ਰੂਪ ਚੱਕਰ, ਚੱਕਰ ਬੱਕਰ ਕਹਿੰਦੇ ਟੇਢਾ, ਭਾਵ ਉਸ ਦਾ ਟੇਢਾ ਚੱਕਰ ਚਾਰੇ ਹੀ ਚੱਕ ਕੁੰਟਾਂ ਵਿੱਚ ਫਿਰ ਰਿਹਾ। ਤਿੰਨੇ ਹੀ ਪੁਰ ਭਵਨ ਉਸ ਨੂੰ ਮੰਨਦੇ, ਭਾਵ ਉਸ ਅੱਗੇ ਸਿਰ ਨਿਵਾਉਂਦੇ ਆ। ਲੋਕ 14 ਕੇ ਬਿਖੈ ਜਗ ਜਾਪਹੀ ਜਿਹ ਜਾਪ। ਆਦ ਦੇਵ ਅਨਾਦ ਮੂਰਤ ਥਾਪਿਓ ਸਭੈ ਜਿਹ ਥਾਪ। ਲੋਕ 14, ਸੱਤ ਪਤਾਲ ਅਤੇ ਸੱਤ ਹੀ ਉੱਪਰਲੇ ਲੋਕ, ਭਾਵ 14 ਲੋਕਾਂ ਵਿੱਚ ਸਾਰੇ ਜੱਗ ਜੀਵ ਜਿਸ ਵਾਹਿਗੁਰੂ ਦਾ ਜਾਪ ਜਪਦੇ ਹਨ, ਉਹ ਪ੍ਰਭੂ ਆਦਿ ਦੇਵ ਦੇਵਤਿਆਂ ਤੋਂ ਵੀ ਪਹਿਲਾਂ ਮੌਜੂਦ ਸੀ। ਉਸ ਦਾ ਆਪਣਾ ਮੂਰਤ ਸਰੂਪ ਉਤਪਤੀ ਤੋਂ ਰਹਿਤ ਹੈ, ਜਿਸ ਨੇ ਸਾਰੇ ਸੰਸਾਰ ਦੇ ਥਾਪ ਠਾਠ ਬਾਠ ਨੂੰ ਟਿਕਾਇਆ ਹੋਇਆ ਹੈ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਬਿਸਵ ਰਚਿਓ ਸੁਯੰ ਭਵ ਗੜਨ ਭੰਜਨ ਹਾਰ। ਉਹ ਪਰਮੇਸ਼ਰ ਬਹੁਤ ਹੀ ਸੁੰਦਰ ਰੂਪ ਵਾਲਾ ਅਤੇ ਮਹਾਨ ਪੁਨੀਤ ਪਵਿੱਤਰ ਮੂਰਤ ਸਰੂਪ ਹੈ। ਉਹ ਹਰ ਥਾਂ ਪੂਰਨ ਪੁਰਖ ਵਿਆਪਕ ਅਤੇ ਪ੍ਰਕਿਰਤੀ ਤੋਂ ਵੀ ਬੇਅੰਤ ਹੈ, ਜਿਸ ਨੇ ਸੁਯੰ ਭਵ ਆਪਣੇ ਆਪ ਤੋਂ ਸਾਰੇ ਵਿਸ਼ਵ ਪ੍ਰਪੰਚ ਨੂੰ ਰਚਿਆ। ਸਭ ਨੂੰ ਘੜਨ ਅਤੇ ਭੰਨਣ ਵਾਲਾ ਵੀ ਉਹ ਪ੍ਰਭੂ ਆਪ ਹੀ ਹੈ। ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ। ਧਰਮ ਧਾਮ ਸੁਭਰਮ ਰਹਿਤ ਅਭੂਤ ਅਲਖ ਅਭੇਸ। ਉਹ ਪਰਮੇਸ਼ਰ ਕਾਲ ਤੋਂ ਰਹਿਤ ਸਭ ਕਲਾ ਸ਼ਕਤੀਆਂ ਨਾਲ ਸੰਪੰਨ ਹੈ। ਉਹ ਅਕਾਲ ਪੁਰਖ ਆਦੇਸ਼ ਦੇਸ਼ਾਂ ਤੋਂ ਰਹਿਤ ਹੈ। ਧਰਮ ਦਾ ਭਾਵ ਧਾਮ ਘਰ ਉਹ ਵਾਹਿਗੁਰੂ ਸੋ ਭਲੀ ਪ੍ਰਕਾਰ ਭਰਮ ਤੋਂ ਰਹਿਤ ਹੈ ਅਤੇ ਅਭੂਤ ਅਚਰਜ ਸਰੂਪ ਹੈ। ਬੁੱਧੀ ਕਰਕੇ ਅਲੱਖ ਹੈ ਅਤੇ ਅਭੇਸ ਭੇਖਾਂ ਤੋਂ ਰਹਿਤ ਹੈ। ਅੰਗ ਰਾਗ ਨ ਰੰਗ ਜਾ ਕਹਿ ਜਾਤ ਪਾਤ ਨ ਨਾਮ। ਗਰਬ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ।
ਜਿਸ ਵਾਹਿਗੁਰੂ ਦਾ ਕੋਈ ਅੰਗ, ਸਰੀਰ, ਰਾਗ, ਮੋਹ ਅਤੇ ਰੰਗ ਵੀ ਨਹੀਂ ਹੈ, ਨਾ ਹੀ ਉਸ ਦੀ ਜਾਤ, ਨਾ ਹੀ ਉਸ ਦੀ ਪਾਤ ਸ਼੍ਰੇਣੀ ਅਤੇ ਨਾ ਹੀ ਉਸ ਦਾ ਕੋਈ ਨਾਮ ਹੈ। ਹੰਕਾਰ ਨੂੰ ਕੱਟਣ ਵਾਲਾ ਹੈ, ਦੁਸ਼ਟਾਂ ਨੂੰ ਭੰਜਨ ਨਾਸ ਕਰਨ ਵਾਲਾ ਹੈ, ਮੁਕਤੀ ਅਤੇ ਕਾਮ ਪਦਾਰਥਾਂ ਨੂੰ ਬਖਸ਼ਣ ਵਾਲਾ ਹੈ। ਆਪ ਰੂਪ ਅਮੀਕ ਅਨ ਉਸਤਤ ਏਕ ਪੁਰਖ ਅਵਧੂਤ। ਗਰਬ ਗੰਜਨ ਸਰਬ ਭੰਜਨ ਆਦਿ ਰੂਪ ਅਸੂਤ। ਉਹ ਪਰਮੇਸ਼ਰ ਆਪ ਆਤਮਾ ਸਰੂਪ, ਅਮੀਕ ਡੂੰਘਾ, ਉਸਤਤ ਤੋਂ ਰਹਿਤ, ਏਕ ਅਦਵੈਤ ਸਰੂਪ ਪੁਰਖ ਵਿਆਪਕ ਅਤੇ ਅਵਧੂਤ ਤਿਆਗੀ ਅਥਵਾ ਬਿਰਕਤ ਹੈ। ਸਭ ਦਾ ਹੰਕਾਰ ਕੱਟਣ ਵਾਲਾ ਅਤੇ ਸਭ ਨੂੰ ਨਾਸ ਕਰਨ ਵਾਲਾ ਹੈ। ਆਦਿ ਕਾਰਨ ਰੂਪ ਵਾਹਿਗੁਰੂ ਅਸੂਤ ਬੇਲਾਗ ਅਥਵਾ ਲੌਕਿਕ ਮਰਿਆਦਾ ਤੋਂ ਰਹਿਤ ਹੈ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਿਤਪਾਰ। ਅੰਗ ਸਰੀਰ ਤੋਂ ਰਹਿਤ ਹੈ, ਅਭੰਗ ਨਾਸ ਤੋਂ ਰਹਿਤ ਹੈ ਅਤੇ ਅਨਾਤਮ ਵੱਖਰੀ ਆਤਮਾ ਤੋਂ ਵੀ ਰਹਿਤ ਹੈ। ਏਕ ਅਦਵੈਤ ਸਰੂਪ ਪੁਰਖ ਵਿਆਪਕ ਅਤੇ ਅਪਾਰ ਪਾਰਾਵਾਰ ਤੋਂ ਰਹਿਤ ਹੈ। ਉਹ ਸਭ ਕੁਝ ਕਰਨ ਦੇ ਲਾਇਕ, ਯੋਗ ਅਥਵਾ ਸਮਰੱਥ ਹੈ। ਸਭ ਨੂੰ ਘਾਇਕ ਨਾਸ ਕਰਨ ਵਾਲਾ ਅਤੇ ਸਭ ਨੂੰ ਪਾਲਣ ਵਾਲਾ ਹੈ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ। ਸਰਬ ਸ਼ਾਸਤਰ ਨ ਜਾਣਹੀ ਜਿਹ ਰੂਪ ਰੰਗ ਅਰ ਰੇਖ। ਉਹ ਸਭ ਤੱਕ ਗੰਤਾ ਪਹੁੰਚ ਵਾਲਾ, ਸਭ ਨੂੰ ਹੰਤਾ ਨਾਸ ਕਰਨ ਵਾਲਾ ਅਤੇ ਸਾਰੇ ਭੇਖਾਂ ਤੋਂ ਰਹਿਤ ਹੈ। ਸਾਰੇ ਹੀ ਧਰਮ ਸ਼ਾਸਤਰ ਜਿਸ ਵਾਹਿਗੁਰੂ ਦੇ ਕਿਸੇ ਵੀ ਰੂਪ, ਰੰਗ ਅਤੇ ਰੇਖ ਚਿਹਨ ਚੱਕਰ ਨੂੰ ਨਹੀਂ ਜਾਣ ਸਕਦੇ। ਪਰਮ ਵੇਦ ਪੁਰਾਨ ਜਾ ਕੈ ਨੇਤ ਭਾਖਤ ਨਿਤ। ਕੋਟ ਸਿਮਰਤ ਪੁਰਾਨ ਸ਼ਾਸਤਰ ਨ ਆਵਹੀ ਵਹੁ ਚਿੱਤ। ਸੋ ਅਨਵੈ ਅਰਥ ਲਾਉਂਦੇ ਜਾ ਕੈ ਜਿਸ ਵਾਹਿਗੁਰੂ ਨੂੰ ਹਮੇਸ਼ਾ ਵੇਦ ਵੀ ਨੇਤ ਬੇਅੰਤ ਕਹਿੰਦੇ ਆ ਅਤੇ 18 ਪੁਰਾਨ ਉਸ ਨੂੰ ਸਭ ਤੋਂ ਪਰਮ ਵੱਡਾ ਆਖਦੇ ਆ। ਕਰੋੜਾਂ ਸਿਮਰਤੀਆਂ, ਪੁਰਾਨ ਅਤੇ ਧਰਮ ਗ੍ਰੰਥਾਂ ਦਾ ਅਧਿਐਨ ਕਰਨ ਤੋਂ ਵੀ ਉਹ ਵਾਹਿਗੁਰੂ ਚਿੱਤ ਵਿੱਚ ਪੂਰੀ ਤਰ੍ਹਾਂ ਯਾਦ ਨਹੀਂ ਆਉਂਦਾ, ਭਾਵ ਉਸ ਦੀ ਪੂਰੀ ਸਮਝ ਨਹੀਂ ਪ੍ਰਾਪਤ ਹੁੰਦੀ। ਮੱਧ ਭਾਰ ਛੰਦ ਤੁਐ ਪ੍ਰਸਾਦ। ਹੇ ਵਾਹਿਗੁਰੂ, ਤੇਰੀ ਕਿਰਪਾ ਨਾਲ ਮੈਂ ਇਹ ਮੱਧ ਭਾਰ ਛੰਦ ਲਿਖ ਰਿਹਾ ਹਾਂ। ਗੁਣ ਗਨ ਉਦਾਰ ਮਹਿਮਾ ਅਪਾਰ, ਆਸਨ ਅਭੰਗ ਉਪਮਾ ਅਨੰਗ। ਹੇ ਵਾਹਿਗੁਰੂ, ਤੂੰ ਗਨ ਸਮੂਹ ਗੁਣਾਂ ਦਾ ਉਦਾਰ ਦਾਤਾ ਹੈ। ਤੇਰੀ ਮਹਿਮਾ ਵੀ ਅਪਰ ਅਪਾਰ ਹੈ। ਤੇਰਾ ਆਸਨ ਸਿੰਘਾਸਨ ਵੀ ਅਭੰਗ ਅਡੋਲ ਹੈ ਅਤੇ ਤੇਰੀ ਉਪਮਾ ਅਨੰਗ ਕਾਮਦੇਵ ਤੋਂ ਵੀ ਸੁੰਦਰ ਹੈ, ਅਥਵਾ ਤੇਰਾ ਸਰੂਪ ਅਨੰਗ ਅੰਗਾਂ ਪ੍ਰਤੰਗਾਂ ਤੋਂ ਰਹਿਤ ਉਪਮਾ ਕਰਨ ਯੋਗ ਹੈ। ਅਨਭਉ ਪ੍ਰਕਾਸ਼ ਨਿਸ ਦਿਨ ਅਨਾਸ, ਆਜਾਨ ਬਾਹੁ ਸਾਹਾਨ ਸਾਹੁ।
ਤੇਰਾ ਸਰੂਪ ਅਨਭਉ ਗਿਆਨ ਨੂੰ ਪ੍ਰਕਾਸ਼ ਪ੍ਰਗਟ ਕਰਨ ਵਾਲਾ ਹੈ, ਅਥਵਾ ਤੂੰ ਅਨਭਉ ਭੈ ਤੋਂ ਰਹਿਤ ਪ੍ਰਕਾਸ਼ ਗਿਆਨ ਸਰੂਪ ਅਤੇ ਦਿਨ ਰਾਤ ਹਰ ਸਮੇਂ ਅਨਾਸ ਨਾਸ ਤੋਂ ਰਹਿਤ ਹੈ। ਆਜਾਨ ਬਾਹੋ ਤੇਰੀਆਂ ਬਾਹਾਂ ਆਜਾਨ ਗੋਡਿਆਂ ਤੱਕ ਆਉਂਦੀਆਂ ਹਨ, ਅਥਵਾ ਸ਼ਕਤੀਆਂ ਰੂਪ ਲੰਬੀਆਂ ਬਾਹਾਂ ਵਾਲਾ ਹੈ, ਅਥਵਾ ਅਜਾਨ ਸੰਗਿਆ ਵਾਲੇ ਦੇਵਤਿਆਂ ਦਾ ਬਾਹੂ ਪ੍ਰੇਰਕ ਹੈ ਅਤੇ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ। ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ। ਹੇ ਵਾਹਿਗੁਰੂ, ਤੂੰ ਰਾਜਿਆਂ ਦਾ ਵੀ ਰਾਜਾ, ਚੱਕਰਵਰਤੀ ਪਾਤਸ਼ਾਹ ਹੈ। ਸੂਰਜਾਂ ਦਾ ਵੀ ਭਾਨ ਸੂਰਜ ਭਾਵ ਪ੍ਰਕਾਸ਼ਕ ਹੈ। ਦੇਵਤਿਆਂ ਦਾ ਵੀ ਦੇਵ ਪ੍ਰਕਾਸ਼ਕ ਅਥਵਾ ਪੂਜਣ ਯੋਗ ਹੈ। ਤੇਰੀ ਉਪਮਾ ਭਾਵ ਵਡਿਆਈ ਵੱਡੀ ਹੈ। ਇੰਦਰਾਨ ਇੰਦਰ, ਬਾਲਾਨ ਬਾਲ, ਰੰਕਾਨ ਰੰਕ, ਕਾਲਾਨ ਕਾਲ। ਤੂੰ ਦੇਵਤਿਆਂ ਦੇ ਰਾਜੇ ਇੰਦਰ ਦਾ ਵੀ ਇੰਦਰ ਰਾਜਾ ਹੈ। ਬਾਲਾਨ ਬਾਲ ਵੱਡਿਆਂ ਤੋਂ ਵੱਡਾ ਅਥਵਾ ਬਲਵਾਨਾਂ ਵਿੱਚ ਬਲਵਾਨ ਵੀ ਤੂੰ ਹੀ ਹੈ। ਰੰਕਾਨ ਕੰਗਾਲਾਂ ਵਿੱਚ ਕੰਗਾਲ ਵੀ ਤੂੰ ਹੀ ਹੈ। ਕਾਲਾਨ ਮੌਤ ਦੇ ਕਾਰਨ ਕਾਲਾਂ ਦਾ ਵੀ ਕਾਲ ਕਰਨ ਵਾਲਾ ਮਹਾਕਾਲ ਹੈ। ਅਨਭੂਤ ਅੰਗ ਆਭਾ ਅਭੰਗ, ਗਤਮਿਤ ਅਪਾਰ ਗੁਣਗਨ ਉਦਾਰ। ਤੇਰਾ ਅੰਗ ਸਰੂਪ ਅਨਭੂਤ ਤੱਤਾਂ ਤੋਂ ਰਹਿਤ ਅਥਵਾ ਅਸਚਰਜ ਹੈ। ਤੇਰੀ ਆਭਾ ਕਹਿੰਦੇ ਸੋਭਾ ਸੁੰਦਰਤਾ ਕਦੀ ਨਾਸ਼ ਨਹੀਂ ਹੋਣ ਵਾਲੀ। ਤੇਰੀ ਗਤ ਪ੍ਰਾਪਤੀ ਦੀ ਮਿਤ ਮਰਿਆਦਾ ਵੀ ਅਪਰ ਪਾਰ ਹੈ ਅਥਵਾ ਤੇਰੀ ਗਤ ਲੀਲਾ ਅਤੇ ਮਿਤ ਮਰਿਆਦਾ ਪ੍ਰਕਿਰਤੀ ਤੋਂ ਪਰੇ ਹੈ। ਹੇ ਵਾਹਿਗੁਰੂ, ਤੂੰ ਗਨ ਸਮੂਹ ਗੁਣਾਂ ਦਾ ਉਦਾਰ ਦਾਤਾ ਹੈ। ਮੁਨਗਨ ਪ੍ਰਣਾਮ ਨਿਰਭੈ ਨਿਕਾਮ, ਅਤਿ ਦੁਤ ਪ੍ਰਚੰਡ ਮਿਤਗਤ ਅਖੰਡ। ਗਨ ਸਮੂਹ ਮੁਨੀ ਲੋਕ ਤੈਨੂੰ ਪ੍ਰਣਾਮ ਨਮਸਕਾਰਾਂ ਕਰਦੇ ਆ। ਤੂੰ ਭੈ ਤੋਂ ਰਹਿਤ ਨਿਰਭਉ ਸਰੂਪ ਅਤੇ ਨਿਕਾਮ ਕਾਮਨਾ ਤੋਂ ਰਹਿਤ ਹੈ। ਅਤ ਅਤਿਸ਼ੈ ਕਰਕੇ ਤੇਰੀ ਦੁੱਤ ਸੋਭਾ ਕ੍ਰਾਂਤੀ ਬਹੁਤ ਹੀ ਪ੍ਰਚੰਡ ਤੇਜ ਪ੍ਰਤਾਪ ਵਾਲੀ ਹੈ। ਤੇਰੀ ਮਿਤ ਮਰਿਆਦਾ ਅਤੇ ਗਤ ਲੀਲਾ ਅਖੰਡ ਨਾਸ ਤੋਂ ਰਹਿਤ ਅਥਵਾ ਇੱਕ ਰਸ ਰਹਿਣ ਵਾਲੀ ਹੈ। ਆਲਿਸੈ ਕਰਮ ਅਦ੍ਰਿਸੈ ਧਰਮ, ਸਰਬਾ ਪਰਣਾਢੈ ਅਨਡੰਡ ਬਾਢੈ। ਹੇ ਵਾਹਿਗੁਰੂ, ਤੇਰਾ ਕਰਮ ਕਰਤੱਵ ਆਲਿਸੈ ਤਾਕਤਵਰ ਹੈ ਅਥਵਾ ਲੇਸ ਤੋਂ ਰਹਿਤ ਅਥਵਾ ਨਿਰਲੇਪ ਅਥਵਾ ਆਲਸ ਤੋਂ ਰਹਿਤ ਹੈ, ਭਾਵ ਤੇਰੇ ਕਰਮ ਤੁਰੰਤ ਹੋਣ ਵਾਲੇ। ਤੇਰਾ ਧਰਮ ਦੈਵੀ ਕਾਨੂੰਨ ਆਦ੍ਰਿਸੈ ਪਰੋਖ ਰੂਪ ਹੋ ਕੇ ਵਰਤ ਰਿਹਾ। ਆਪ ਸਾਰਿਆਂ ਦੇ ਪਰਨਾਢੈ ਪੂਰਤੀ ਕਰਨ ਵਾਲੇ ਹੋ ਅਥਵਾ ਭੂਸ਼ਣ ਵਾਂਗ ਸੋਭਾ ਦੇਣ ਵਾਲੇ ਅਤੇ ਆਸਰਾ ਰੂਪ ਹੋ। ਅਨਡੰਡ ਹਰ ਤਰ੍ਹਾਂ ਦੇ ਡੰਡ ਤੋਂ ਰਹਿਤ ਅਥਵਾ ਸਭ ਨੂੰ ਵੱਢਣ ਵਾਲੇ ਬਾਢੈ ਕਹੀਦੇ ਹੋ। ਚਾਚਰੀ ਛੰਦ ਤੁਅ ਪ੍ਰਸਾਦ।
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ। ਹੇ ਵਾਹਿਗੁਰੂ, ਤੁਸੀਂ ਗੋਬਿੰਦੇ ਪ੍ਰਿਥਵੀ ਦੇ ਰਾਖੇ ਹੋ ਤੇ ਅਥਵਾ ਗੋ ਇੰਦਰੀਆਂ ਦੇ ਪ੍ਰਕਾਸ਼ਕ ਹੋ ਅਥਵਾ ਗੋ ਗੁਰਾਂ ਦੀ ਬਾਣੀ ਕਰਕੇ ਜਾਣਨ ਯੋਗ ਹੋ। ਹੇ ਵਾਹਿਗੁਰੂ, ਤੂੰ ਮੁਕੰਦੇ ਮੁਕਤੀ ਦਾਤਾ ਹੈ, ਉਦਾਰੇ ਸ੍ਰੇਸ਼ਟ ਹੈ ਅਤੇ ਅਪਾਰੇ ਪ੍ਰਕਿਰਤੀ ਤੋਂ ਰਹਿਤ ਹੈ। ਹਰੀਯੰ ਕਰੀਯੰ ਨਿਰਨਾਮੇ ਅਕਾਮੇ। ਸੋ ਹਰੀਯੰ ਭਾਵ ਸਭ ਨੂੰ ਹਰੀਯੰ ਕਰੀਯੰ ਹਰੇ ਭਰੇ ਕਰਨ ਵਾਲੇ ਹੋ। ਦੂਸਰੇ ਨੰਬਰ ਤੇ ਅਰਥ ਕਰਦੇ ਸਭ ਨੂੰ ਹਰੀਯੰ ਨਾਸ ਕਰਨ ਵਾਲੇ ਅਤੇ ਸਭ ਨੂੰ ਕਰੀਯੰ ਪੈਦਾ ਕਰਨ ਵਾਲੇ ਹੋ। ਫਿਰ ਅਰਥ ਕਰਦੇ ਹਰੀਯੰ ਸ਼ੇਰਾਂ ਅਤੇ ਕਰੀਯੰ ਹਾਥੀਆਂ ਵਿੱਚ ਵੀ ਤੁਸੀਂ ਹੀ ਵਰਤ ਰਹੇ ਹੋ। ਫਿਰ ਪਾਤਸ਼ਾਹ ਅਰਥ ਕਰਦੇ ਆਪ ਹਰੀਯੰ ਜਲ ਰੂਪ ਹੋ ਅਤੇ ਕਰੀਯੰ ਮਲਾਹ ਰੂਪ ਵੀ ਆਪ ਹੀ ਹੋ। ਨਿਰਨਾਮੇ ਨਾਮ ਤੋਂ ਰਹਿਤ ਅਤੇ ਅਕਾਮੇ ਕਾਮਨਾ ਤੋਂ ਮੁਕਤ ਹੋ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।